ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਗੁਰੂ ਪਿਆਰਿਓ, ਕੱਲ੍ਹ ਆਪਾਂ ਧੰਨ ਧੰਨ ਸ੍ਰੀ ਗੁਰੂ ਗ੍ਰੰਥ ਸਾਹਿਬ ਮਹਾਰਾਜ ਜੀ ਦੇ ਪਾਵਨ ਅੰਗ ਬਾਰਾਂ ਸੌ ਚਾਲੀ ਦੀ ਵਿਆਖਿਆ ਅਤੇ ਪਾਠ ਸਰਵਣ ਕੀਤੇ ਸੀ। ਆਓ ਅੱਜ ਆਪਾਂ ਧੰਨ ਧੰਨ ਸ੍ਰੀ ਗੁਰੂ ਗ੍ਰੰਥ ਸਾਹਿਬ ਮਹਾਰਾਜ ਜੀ ਦੇ ਪਾਵਨ ਅੰਗ ਬਾਰਾਂ ਸੌ ਇਕਤਾਲੀ ਦੀ ਵਿਆਖਿਆ ਅਤੇ ਪਾਠ ਸਰਵਣ ਕਰਦੇ ਹਾਂ ਜੀ। ਸਤਿਨਾਮ ਸ੍ਰੀ ਵਾਹਿਗੁਰੂ ਸਾਹਿਬ ਜੀਓ। ਸ਼ਲੋਕ ਮਹੱਲਾ ਪਹਿਲਾ। ਘਰ ਨਾਰਾਇਣ ਸਭਾ ਨਾਲ। ਬ੍ਰਾਹਮਣ ਆਪਣੇ ਘਰ ਵਿੱਚ ਬਹੁਤ ਸਾਰੀਆਂ ਮੂਰਤੀਆਂ ਸਮੇਤ ਠਾਕਰਾਂ ਦੀ ਮੂਰਤੀ ਸਥਾਪਨ ਕਰਦੇ ਹਨ। ਪੂਜ ਕਰੈ ਰਾਖੈ ਨਾਵਾਲ। ਉਸ ਦੀ ਪੂਜਾ ਕਰਦੇ ਹਨ, ਉਸ ਨੂੰ ਇਸ਼ਨਾਨ ਕਰਾਉਂਦੇ ਹਨ। ਕੰਗੂ ਚੰਨਣ ਫੁੱਲ ਚੜ੍ਹਾਏ। ਫਿਰ ਕੇਸਰ, ਚੰਦਨ ਤੇ ਫੁੱਲ ਉਸ ਮੂਰਤੀ ਅੱਗੇ ਭੇਟ ਧਰਦਾ ਹੈ ਬ੍ਰਾਹਮਣ। ਪੈਰੀਂ ਪੈ ਪੈ ਬਹੁਤ ਮਨਾਏ। ਫਿਰ ਉਸ ਮੂਰਤੀ ਦੇ ਪੈਰਾਂ ਉੱਤੇ ਸਿਰ ਰੱਖ ਰੱਖ ਕੇ ਉਸ ਨੂੰ ਪ੍ਰਸੰਨ ਕਰਨ ਦਾ ਯਤਨ ਕਰਦਾ ਹੈ। ਮਣੂਆ ਮੰਗ ਮੰਗ ਪੈਨੈ ਖਾਏ। ਪਰ ਰੋਟੀ ਕੱਪੜਾ ਹੋਰ ਮਨੁੱਖਾਂ ਤੋਂ ਮੰਗ ਮੰਗ ਕੇ ਖਾਂਦਾ ਤੇ ਪਹਿਨਦਾ ਹੈ। ਅੰਧੀ ਕੰਮੀ ਅੰਧ ਸਜਾਏ। ਗੁਰੂ ਜੀ ਫਰਮਾਨ ਕਰਦੇ ਹਨ ਕਿ ਅਗਿਆਨਤਾ ਵਾਲੇ ਕੰਮ ਕੀਤਿਆਂ ਇਹੀ ਸਜ਼ਾ ਮਿਲਦੀ ਹੈ ਕਿ ਹੋਰ ਅਗਿਆਨਤਾ ਵੱਧਦੀ ਜਾਂਦੀ ਹੈ। ਭੁੱਖਿਆਂ ਦੇ ਨਾ ਮਰਦਿਆਂ ਰੱਖੈ। ਮੂਰਖ ਇਹ ਨਹੀਂ ਜਾਣਦਾ ਕਿ ਇਹ ਮੂਰਤੀ ਨਾ ਭੁੱਖੇ ਨੂੰ ਕੁਝ ਦੇ ਸਕਦੀ ਹੈ, ਨਾ ਭੁੱਖ ਮਰਦੇ ਨੂੰ ਮਰਨੋਂ ਬਚਾ ਸਕਦੀ ਹੈ। ਅੰਧਾ ਝਗੜਾ ਅੰਧੀ ਸੱਥੈ। ਫਿਰ ਵੀ ਮੂਰਤੀ ਪੂਜਕ ਅਗਿਆਨੀਆਂ ਦੀ ਸਭਾ ਵਿੱਚ ਅਗਿਆਨਤਾ ਵਾਲਾ ਇਹ ਲੰਮਾ ਗੇੜ ਤੁਰਿਆ ਹੀ ਜਾਂਦਾ ਹੈ। ਭਾਵ ਫਿਰ ਵੀ ਲੋਕ ਅੱਖਾਂ ਮੀਟ ਕੇ ਪ੍ਰਭੂ ਪਰਮਾਤਮਾ ਦਾ ਨਾਮ ਧਿਆਣਾ ਛੱਡ ਕੇ ਮੂਰਤੀ ਪੂਜਾ ਕਰਦੇ ਹੀ ਜਾ ਰਹੇ ਹਨ। ਮਹੱਲਾ ਪਹਿਲਾ। ਸਭੇ ਸੁਰਤੀ ਜੋਗ ਸਭ, ਸਭੇ ਵੇਦ ਪੁਰਾਣ। ਜੋਗ ਮਤ ਅਨੁਸਾਰ ਬਿਰਤੀ ਜੋੜਨੀ, ਵੇਦ ਪੁਰਾਣ ਆਦਿਕਾਂ ਦੇ ਪਾਠ। ਸਭੇ ਕਰਨੇ ਤਪ ਸਭ, ਸਭੇ ਗੀਤ ਗਿਆਨ। ਅਤੇ ਤਪ ਸਾਧਨੇ, ਭਜਨਾਂ ਦੇ ਗੀਤ ਤੇ ਉਹਨਾਂ ਦੀਆਂ ਵਿਚਾਰਾਂ ਕਰਨੀਆਂ। ਸਭੇ ਬੁੱਧੀ ਸੁਧ ਸਭ, ਸਭ ਤੀਰਥ ਸਭ ਦਾਨ। ਉੱਚੀ ਬੁੱਧ ਤੇ ਚੰਗੀ ਅਕਲ, ਤੀਰਥ ਤੀਰਥ ਇਸ਼ਨਾਨ ਆਦਿਕਾਂ ਦੇ ਤੀਰਥ ਅਸਥਾਨ ਆਦਿਕਾਂ ਦੇ ਇਸ਼ਨਾਨ ਤੇ ਪੁੰਨ ਦਾਨ। ਸਭ ਪਾਤਸ਼ਾਹੀਆਂ ਅਮਰ ਸਭ, ਸਭ ਖੁਸ਼ੀਆਂ ਸਭ ਖਾਨ। ਪਾਤਸ਼ਾਹੀਆਂ ਤੇ ਹਕੂਮਤਾਂ, ਖੁਸ਼ੀਆਂ ਤੇ ਚੰਗੇ ਖਾਣੇ। ਸਭੇ ਮਾਣਸ ਦੇਵ ਸਭ, ਸਭੇ ਜੋਗ ਧਿਆਨ।
ਮਨੁੱਖ ਤੇ ਦੇਵਤੇ ਤੇ ਜੋਗ ਦੀਆਂ ਸਮਾਧੀਆਂ। ਸਭੇ ਪੁਰੀਆਂ ਖੰਡ ਸਭ ਸਭੇ ਜੀਅ ਜਹਾਨ। ਧਰਤੀਆਂ ਦੇ ਮੰਡਲ ਤੇ ਹਿੱਸੇ, ਸਾਰੇ ਜਗਤ ਦੇ ਜੀਆ ਜੰਤ। ਹੁਕਮ ਚਲਾਏ ਆਪਣੇ ਕਰਮੀ ਵਹੈ ਕਲਾਮ। ਇਹਨਾਂ ਸਭਨਾਂ ਨੂੰ ਪਰਮਾਤਮਾ ਆਪਣੇ ਹੁਕਮ ਵਿੱਚ ਤੋਰਦਾ ਹੈ, ਪਰ ਉਸ ਦੇ ਹੁਕਮ ਦੀ ਕਲਮ ਜੀਵਾਂ ਦੇ ਕੀਤੇ ਕਰਮਾਂ ਅਨੁਸਾਰ ਚੱਲਦੀ ਹੈ, ਵਗਦੀ ਹੈ। ਨਾਨਕ ਸੱਚਾ ਸੱਚ ਨਾਏ ਸੱਚ ਸਭਾ ਦੀਬਾਨ। ਹੇ ਨਾਨਕ, ਉਹ ਪ੍ਰਭੂ ਪਰਮਾਤਮਾ ਸਦਾ ਕਾਇਮ ਰਹਿਣ ਵਾਲਾ ਹੈ, ਉਸ ਦਾ ਦਰਬਾਰ ਸਦਾ ਥਿਰ ਰਹਿਣ ਵਾਲਾ ਹੈ। ਉਸ ਦੇ ਨਾਮ ਵਿੱਚ ਜੁੜਿਆਂ ਉਸ ਦੀ ਪ੍ਰਾਪਤੀ ਹੁੰਦੀ ਹੈ। ਉਹ ਭਾਵ ਕਈ ਜੀਵ ਰੋਗ ਊੜਾ ਭਾਵ ਉਹ ਕਈ ਜੀਵ ਯੋਗ ਦੀ ਰਾਹੀਂ ਜੁਗਤ ਸੁਰਤ ਜੋੜਦੇ ਹਨ, ਕਈ ਵੇਦ ਪੁਰਾਣਾਂ ਦੇ ਪਾਠ ਕਰਦੇ ਹਨ, ਕੋਈ ਤਪ ਸਾਧਦੇ ਹਨ, ਕੋਈ ਭਜਨ ਗਾਉਂਦੇ ਹਨ, ਕੋਈ ਗਿਆਨ ਚਰਚਾ ਕਰਦੇ ਹਨ, ਕੋਈ ਉੱਚੀਆਂ ਅਕਲਾਂ ਦੌੜਾਉਂਦੇ ਹਨ, ਕੋਈ ਤੀਰਥਾਂ 'ਤੇ ਇਸ਼ਨਾਨ ਕਰ ਰਹੇ ਹਨ, ਕੋਈ ਪਾਤਸ਼ਾਹ ਬਣ ਕੇ ਹਕੂਮਤਾਂ ਕਰ ਰਹੇ ਹਨ, ਕੋਈ ਮੌਜਾਂ ਮਾਣ ਰਹੇ ਹਨ, ਕੋਈ ਵਧੀਆ ਖਾਣੇ ਖਾ ਰਹੇ ਹਨ, ਕੋਈ ਮਨੁੱਖ ਹਨ, ਕੋਈ ਦੇਵਤੇ ਹਨ, ਕੋਈ ਸਮਾਧੀਆਂ ਲਾ ਰਹੇ ਹਨ। ਸਾਰੇ ਜਗਤ ਦੇ ਜੀਅ ਜੰਤ ਵੱਖੋ ਵੱਖ ਆਹਰੇ ਲੱਗੇ ਹੋਏ ਹਨ। ਇਹ ਜੋ ਕੁਝ ਹੋ ਰਿਹਾ ਹੈ ਪ੍ਰਭੂ ਦੇ ਹੁਕਮ ਵਿੱਚ ਹੋ ਰਿਹਾ ਹੈ, ਪਰ ਜੀਵਾਂ ਦੀ ਇਹ ਵੱਖੋ ਵੱਖ ਕਿਸਮ ਦੀ ਰੁਚੀ ਉਹਨਾਂ ਦੇ ਆਪੋ ਆਪਣੇ ਕੀਤੇ ਕਰਮਾਂ ਅਨੁਸਾਰ ਹੈ। ਫਲ ਪ੍ਰਭੂ ਦੀ ਰਜ਼ਾ ਵਿੱਚ ਮਿਲ ਰਿਹਾ ਹੈ। ਪੌੜੀ। ਨਾਏ ਮੰਨਿਐ ਸੁਖ ਊਪਜੈ ਨਾਮੇ ਗਤ ਹੋਈ। ਜੇ ਮਨ ਨਾਮ ਸਿਮਰਨ ਵਿੱਚ ਗਿੱਝ ਜਾਵੇ ਤਾਂ ਮਨ ਵਿੱਚ ਸੁੱਖ ਪੈਦਾ ਹੁੰਦਾ ਹੈ। ਨਾਮ ਵਿੱਚ ਗਿੱਝਿਆ ਮਨ ਹੀ ਉੱਚੀ ਆਤਮ ਅਵਸਥਾ ਬਣਦੀ ਹੈ। ਨਾਮ ਵਿੱਚ ਗਿੱਝਿਆਂ ਹੀ ਇਨਸਾਨ ਦੀ ਉੱਚੀ ਆਤਮਿਕ ਅਵਸਥਾ ਬਣ ਜਾਂਦੀ ਹੈ। ਨਾਏ ਮੰਨਿਐ ਪਤ ਪਾਈਐ ਹਿਰਦੈ ਹਰ ਸੋਈ। ਜੇ ਮਨ ਨਾਮ ਸਿਮਰਨ ਵਿੱਚ ਗਿੱਝ ਜਾਏ ਤਾਂ ਇੱਜ਼ਤ ਮਿਲਦੀ ਹੈ ਤੇ ਹਿਰਦੇ ਵਿੱਚ ਉਹ ਪ੍ਰਭੂ ਆ ਵਸਦਾ ਹੈ। ਨਾਏ ਮੰਨਿਐ ਭਵਜਲ ਲੰਘੀਐ ਫਿਰ ਬਿਘਨ ਨਾ ਹੋਈ। ਜੇ ਮਨ ਨਾਮ ਸਿਮਰਨ ਵਿੱਚ ਗਿੱਝ ਜਾਏ ਤਾਂ ਸੰਸਾਰ ਸਮੁੰਦਰ ਤੋਂ ਪਾਰ ਲੰਘ ਜਾਈਦਾ ਹੈ ਤੇ ਜ਼ਿੰਦਗੀ ਦੇ ਰਾਹ ਵਿੱਚ ਕੋਈ ਰੋਕ ਨਹੀਂ ਪੈਦਾ ਹੁੰਦੀ।
ਨਾਇ ਮੰਨਿਐ ਪੰਥ ਪ੍ਰਗਟਾ ਨਾਮੇ ਸਭ ਲੋਈ। ਜੇ ਮਨ ਨਾਮ ਸਿਮਰਨ ਵਿੱਚ ਗਿੱਝ ਜਾਏ ਤਾਂ ਜੀਵਨ ਦਾ ਰਸਤਾ ਪ੍ਰਤੱਖ ਸਾਫ਼ ਦਿਸਣ ਲੱਗ ਪੈਂਦਾ ਹੈ, ਕਿਉਂਕਿ ਨਾਮ ਵਿੱਚ ਸਾਰਾ ਚਾਨਣ ਹੈ, ਆਤਮਿਕ ਜੀਵਨ ਦੀ ਸੂਝ ਹੈ। ਨਾਨਕ ਸਤਿਗੁਰ ਮਿਲਿਐ ਨਾਉ ਮੰਨੀਐ ਜਿਨ ਦੇਵੈ ਸੋਈ। ਪਰ ਹੇ ਨਾਨਕ, ਜੇ ਸਤਿਗੁਰ ਮਿਲੇ ਤਾਂ ਹੀ ਨਾਮ ਸਿਮਰਨ ਜ਼ਿੰਦਗੀ ਦਾ ਪ੍ਰਗਟ ਪੰਥ ਮੰਨਿਆ ਜਾ ਸਕਦਾ ਹੈ ਤੇ ਇਹ ਦਾਤ ਉਹਨਾਂ ਨੂੰ ਮਿਲਦੀ ਹੈ ਜਿਨ੍ਹਾਂ ਨੂੰ ਆਪ ਪ੍ਰਭੂ ਪਰਮਾਤਮਾ ਦਾਤ ਬਖਸ਼ਦਾ ਹੈ। ਸ਼ਲੋਕ ਮਹੱਲਾ ਪਹਿਲਾ। ਪੁਰੀਆ ਖੰਡਾ ਸਿਰ ਕਰੇ ਇਕ ਪੈਰ ਧਿਆਏ। ਜੇ ਕੋਈ ਮਨੁੱਖ ਸਿਰ ਪਰਨੇ ਹੋ ਕੇ ਸਾਰੀਆਂ ਧਰਤੀਆਂ ਤੇ ਧਰਤੀ ਦੇ ਸਾਰੇ ਹਿੱਸਿਆਂ ਤੇ ਫਿਰੇ, ਜੇ ਇੱਕ ਪੈਰ ਦੇ ਭਾਰ ਖਲੋ ਕੇ ਧਿਆਨ ਧਰੇ, ਪੌਣ ਮਾਰ ਮਨ ਜਪ ਕਰੇ ਸਿਰ ਮੁੰਡੀ ਤੱਲੇ ਦੇ। ਜੇ ਪ੍ਰਾਣ ਰੋਕ ਕੇ ਮਨ ਵਿੱਚ ਜਪ ਕਰੇ, ਜੇ ਆਪਣਾ ਸਿਰ ਧੌਣ ਦੇ ਹੇਠ ਰੱਖੇ, ਭਾਵ ਜੇ ਸ਼ੀਰਸ਼ ਆਸਣ ਕਰਕੇ ਸਿਰ ਭਾਰ ਖੜ੍ਹਾ ਰਹੇ। ਕਿਸ ਉਪਰ ਉਹ ਟਿਕ ਟਿਕੈ ਕਿਸਨੋ ਜੋਰ ਕਰੇ। ਤਾਂ ਵੀ ਇਹਨਾਂ ਵਿੱਚੋਂ ਕਿਸ ਸਾਧਨ ਉੱਤੇ ਉਹ ਟੇਕ ਰੱਖਦਾ ਹੈ, ਕਿਸ ਉਦਮ ਨੂੰ ਉਹ ਆਪਣਾ ਤਾਣ ਬਣਾਉਂਦਾ ਹੈ, ਭਾਵ ਇਹ ਹਰੇਕ ਟੇਕ ਤੁੱਛ ਹੈ, ਇਹਨਾਂ ਦਾ ਆਸਰਾ ਕਮਜ਼ੋਰ ਹੈ। ਕਿਸਨੋ ਕਹੀਐ ਨਾਨਕਾ ਕਿਸਨੋ ਕਰਤਾ ਦੇ। ਹੇ ਨਾਨਕ, ਇਹ ਗੱਲ ਕਹੀ ਨਹੀਂ ਜਾ ਸਕਦੀ ਕਿ ਕਰਤਾਰ ਪਰਮਾਤਮਾ ਕਿਸ ਨੂੰ ਮਾਣ ਬਖਸ਼ਦਾ ਹੈ। ਹੁਕਮ ਰਹਾਏ ਆਪਣੇ ਮੂਰਖ ਆਪ ਗਣੇ। ਪ੍ਰਭੂ ਸਭ ਜੀਵਾਂ ਨੂੰ ਆਪਣੇ ਹੁਕਮ ਵਿੱਚ ਤੋਰਦਾ ਹੈ, ਪਰ ਮੂਰਖ ਆਪਣੇ ਆਪ ਨੂੰ ਵੱਡਾ ਸਮਝਣ ਲੱਗ ਪੈਂਦਾ ਹੈ। ਮਹੱਲਾ ਪਹਿਲਾ। ਹੈ ਹੈ ਆਖਾਂ ਕੋਟ ਕੋਟ ਕੋਟੀ ਹੂੰ ਕੋਟ ਕੋਟ। ਜੇ ਮੈਂ ਕਰੋੜਾਂ ਕਰੋੜਾਂ ਵਾਰ ਆਖਾਂ ਕਿ ਪਰਮਾਤਮਾ ਸੱਚਮੁੱਚ ਹੈ, ਜੇ ਮੈਂ ਕਰੋੜਾਂ ਵਾਰੀ ਤੋਂ ਵੀ ਕਰੋੜਾਂ ਵਾਰੀ ਵਧੀਕ ਇਹੀ ਗੱਲ ਆਖਾਂ ਕਿ ਪਰਮਾਤਮਾ ਹੈ। ਆਖੂੰ ਆਖਾਂ ਸਦਾ ਸਦਾ ਕਹਿਣ ਨਾ ਆਵੈ ਤੋਟ। ਜੇ ਮੈਂ ਇਹੀ ਗੱਲ ਸਦਾ ਹੀ ਆਪਣੇ ਮੂੰਹ ਨਾਲ ਆਖਦਾ ਰਹਾਂ, ਮੇਰੇ ਆਖਣ ਵਿੱਚ ਤਰੋਟ ਨਾ ਆਵੇ ਕਿ ਪਰਮਾਤਮਾ ਹੈ। ਨਾ ਹਉ ਥੱਕਾ ਨਾ ਠਾਕੀਆ ਏਵਡ ਰਖੈ ਜੋਤ। ਹੇ ਪ੍ਰਭੂ, ਜੇ ਤੂੰ ਮੇਰੇ ਚਿੱਤ ਮੇਰੇ ਵਿੱਚ ਇਤਨੀ ਸਤਿਆ ਪਾ ਦੇਵੇਂ ਕਿ ਮੈਂ ਆਖਦਾ ਆਖਦਾ ਨਾ ਹੀ ਥੱਕਾਂ ਤੇ ਨਾ ਹੀ ਕਿਸੇ ਦਾ ਰੋਕਿਆ ਰੁਕਾਂ। ਨਾਨਕ ਚਸਿਓ ਚੁਖ ਬਿੰਦ ਉਪਰ ਆਖਣ ਦੋਸ।
ਤਾਂ ਵੀ ਹੇ ਨਾਨਕ, ਇਹ ਸਾਰਾ ਯਤਨ ਤੇਰੀ ਰਜ਼ਾ, ਤੇਰੀ ਰਤਾ ਭਰ ਸਿਫਤ ਦੇ ਹੀ ਬਰਾਬਰ ਹੁੰਦਾ ਹੈ। ਜੇ ਮੈਂ ਆਖਾਂ ਕਿ ਇਦੋਂ ਵਧੀਕ ਸਿਫਤ ਮੈਂ ਕੀਤੀ ਹੈ ਤਾਂ ਇਹ ਮੇਰੀ ਭੁੱਲ ਹੈ। ਹੇ ਪਰਮਾਤਮਾ, ਤੇਰੀਆਂ ਸਿਫਤਾਂ, ਤੇਰੇ ਗੁਣ ਨਾ ਗਾਏ ਜਾ ਸਕਦੇ ਹਨ, ਨਾ ਗਿਣੇ ਜਾ ਸਕਦੇ ਹਨ। ਤੂੰ ਅਗਣਤ ਗੁਣਾਂ ਦਾ ਮਾਲਕ ਹੈ। ਪੌੜੀ। ਨਾਇ ਮੰਨਿਐ ਕੁਲ ਉਧਰੈ ਸਭ ਕੁਟੰਬ ਸਬਾਇਆ। ਜੇ ਮਨ ਨਾਮ ਸਿਮਰਨ ਵਿੱਚ ਗਿੱਝ ਜਾਏ ਤਾਂ ਅਜਿਹੇ ਮਨੁੱਖ ਦੀ ਸਾਰੀ ਕੁਲ, ਸਾਰਾ ਪਰਿਵਾਰ ਭਵਜਲ ਵਿੱਚੋਂ ਬਚ ਜਾਂਦਾ ਹੈ। ਨਾਇ ਮੰਨਿਐ ਸੰਗਤ ਉਧਰੈ ਜਿਨ ਹਿਰਦੈ ਵਸਾਇਆ। ਨਾਮ ਮਨ ਵਿੱਚ ਪਤੀਜਿਆ ਜਿਨ੍ਹਾਂ ਬੰਦਿਆਂ ਨੇ ਨਾਮ ਨੂੰ ਹਿਰਦੇ ਵਿੱਚ ਵਸਾ ਲਿਆ ਹੈ, ਉਹਨਾਂ ਦੀ ਸਾਰੀ ਸੰਗਤ ਸੰਸਾਰ ਸਮੁੰਦਰ ਤੋਂ ਪਾਰ ਉਤਰ ਜਾਂਦੀ ਹੈ। ਨਾਇ ਮੰਨਿਐ ਸੁਣ ਉਧਰੇ ਜਿਨ ਰਸਨ ਰਸਾਇਆ। ਨਾਮ ਵਿੱਚ ਗਿੱਝ ਕੇ ਜਿਨ੍ਹਾਂ ਨੇ ਜੀਭ ਨੂੰ ਨਾਮ ਨਾਲ ਇੱਕ ਰਸ ਕਰ ਲਿਆ, ਉਹ ਨਾਮ ਸੁਣ ਕੇ ਮਾਇਆ ਦੇ ਪ੍ਰਭਾਵ ਤੋਂ ਬਚ ਜਾਂਦੇ ਹਨ। ਨਾਇ ਮੰਨਿਐ ਦੁਖ ਭੁਖ ਗਈ ਜਿਨ ਨਾਮ ਚਿਤ ਲਾਇਆ। ਨਾਮ ਵਿੱਚ ਗਿੱਝ ਕੇ ਜਿਨ੍ਹਾਂ ਨੇ ਨਾਮ ਵਿੱਚ ਮਨ ਜੋੜ ਲਿਆ, ਉਹਨਾਂ ਦੇ ਦੁੱਖ ਦੂਰ ਹੋ ਜਾਂਦੇ ਹਨ, ਉਹਨਾਂ ਦੀ ਮਾਇਆ ਵਾਲੀ ਭੁੱਖ ਮਿਟ ਜਾਂਦੀ ਹੈ। ਨਾਨਕ ਨਾਮ ਤਿਨੀ ਸਲਾਹਿਆ ਜਿਨ ਗੁਰੂ ਮਿਲਾਇਆ। ਪਰ ਹੇ ਨਾਨਕ, ਉਹੀ ਬੰਦੇ ਨਾਮ ਸਿਮਰਦੇ ਹਨ ਜਿਨ੍ਹਾਂ ਨੂੰ ਪ੍ਰਭੂ ਪਰਮਾਤਮਾ ਸਤਿਗੁਰੂ ਮਿਲਾਉਂਦਾ ਹੈ। ਸ਼ਲੋਕ ਮਹੱਲਾ ਪਹਿਲਾ। ਸਭੇ ਰਾਤੀ ਸਭ ਦੇਹ ਸਭ ਥਿਤੀ ਸਭ ਵਾਰ। ਰਾਤਾਂ, ਦਿਹਾੜੇ, ਥਿੱਤਾਂ, ਵਾਰ ਸਾਰੀਆਂ ਹੀ। ਸਭੇ ਰੁੱਤੀ ਮਾਹ ਸਭ ਸਭ ਧਰਤੀ ਸਭ ਭਾਰ। ਸਾਰੀਆਂ ਰੁੱਤਾਂ, ਮਹੀਨੇ, ਧਰਤੀਆਂ ਤੇ ਧਰਤੀਆਂ ਦੇ ਪੈਦਾ ਹੋਏ ਸਾਰੇ ਪਦਾਰਥ। ਸਭੇ ਪਾਣੀ ਪੌਣ ਸਭ ਸਭ ਅਗਨੀ ਪਾਤਾਲ। ਹਵਾ, ਪਾਣੀ, ਅੱਗ, ਧਰਤੀ ਦੇ ਹੇਠਲੇ ਪਾਸੇ ਦੇ ਪਦਾਰਥ। ਸਭੇ ਪੁਰੀਆਂ ਖੰਡ ਸਭ ਸਭ ਲੋ ਆਲੋ ਆਕਾਰ। ਧਰਤੀਆਂ ਦੇ ਮੰਡਲ, ਬ੍ਰਹਿਮੰਡ ਤੇ ਬੇਅੰਤ ਹਿੱਸੇ, ਹਰੇਕ ਲੋਕ ਦੇ ਬੇਅੰਤ ਕਿਸਮਾਂ ਦੇ ਜੀਅ ਜੰਤ। ਹੁਕਮ ਨ ਜਾਪੀ ਕੇਤੜਾ ਕਹਿ ਨਾ ਕੀਜੈ ਕਾਰ। ਇਹ ਸਾਰੀ ਰਚਨਾ ਕਿੱਡੀ ਕੁ ਹੈ, ਬਿਆਨ ਨਹੀਂ ਕੀਤੀ ਜਾ ਸਕਦੀ। ਇਸ ਰਚਨਾ ਨੂੰ ਬਣਾਉਣ ਵਾਲੇ ਪ੍ਰਭੂ ਦਾ ਹੁਕਮ ਕਿਤਨਾ ਵੱਡਾ ਹੈ, ਇਹ ਵੀ ਪਤਾ ਨਹੀਂ ਲੱਗ ਸਕਦਾ।
ਆਖਹਿ ਥਕਹਿ ਆਖ ਆਖ ਕਰ ਸਿਫਤੀ ਵਿਚਾਰ। ਪਰਮਾਤਮਾ ਦੀਆਂ ਸਿਫਤਾਂ ਦਾ ਵਿਚਾਰ ਕਰਕੇ ਲੋਕ ਮੁੜ ਮੁੜ ਬੇਅੰਤ ਵਾਰੀ ਉਸ ਦੀਆਂ ਵਡਿਆਈਆਂ ਬਿਆਨ ਕਰਦੇ ਹਨ ਤੇ ਬਿਆਨ ਕਰਕੇ ਥੱਕ ਜਾਂਦੇ ਹਨ, ਪਰ ਉਸ ਦੀਆਂ ਵਡਿਆਈਆਂ ਬਿਆਨ ਕਰਨ ਤੋਂ ਪਰੇ ਹਨ। ਤ੍ਰਿਣ ਨ ਪਾਇਓ ਬਪੁੜੀ ਨਾਨਕ ਕਹੈ ਗਵਾਰ। ਪਰ ਨਾਨਕ ਆਖਦਾ ਹੈ, ਵਿਚਾਰੇ ਗਵਾਰਾਂ ਨੇ ਪ੍ਰਭੂ ਪਰਮਾਤਮਾ ਦਾ ਰਤਾ ਭਰ ਵੀ ਅੰਤ ਨਹੀਂ ਲੱਭਾ ਤੇ ਨਾ ਹੀ ਲੱਭ ਸਕਦਾ ਹੈ। ਮਹੱਲਾ ਪਹਿਲਾ। ਅੱਖੀਂ ਪਰਣੈ ਜੇ ਫਿਰਾਂ ਦੇਖਾਂ ਸਭ ਆਕਾਰ। ਜੇ ਮੈਂ ਅੱਖਾਂ ਦੇ ਭਾਰ ਹੋ ਕੇ ਫਿਰਾਂ ਤੇ ਸਾਰਾ ਜਗਤ ਫਿਰ ਕੇ ਵੇਖ ਲਵਾਂ। ਪੁੱਛਾਂ ਗਿਆਨੀ ਪੰਡਤਾਂ ਪੁੱਛਾਂ ਵੇਦ ਵਿਚਾਰ। ਜੇ ਮੈਂ ਗਿਆਨਵਾਨ ਪੰਡਤਾਂ ਨੂੰ ਵੇਦਾਂ ਦੇ ਡੂੰਘੇ ਭੇਦ ਪੁੱਛ ਲਵਾਂ। ਪੁੱਛਾਂ ਦੇਵਾਂ ਮਾਨਸਾਂ ਜੋਧ ਕਰੈ ਅਵਤਾਰ। ਜੇ ਮੈਂ ਦੇਵਤਿਆਂ ਨੂੰ ਜਾ ਪੁੱਛਾਂ, ਉਹਨਾਂ ਮਨੁੱਖਾਂ ਨੂੰ ਜਾ ਕੇ ਪੁੱਛਾਂ ਜੋ ਬੜੇ ਬੜੇ ਸੂਰਮੇ ਬਣਦੇ ਹਨ, ਯੋਧੇ ਹਨ। ਸਿੱਧ ਸਮਾਧੀ ਸਭ ਸੁਣੀ ਜਾਏ ਦੇਖਾਂ ਦਰਬਾਰ। ਜੇ ਸਮਾਧੀ ਲਾਉਣ ਵਾਲੇ ਪੁੱਗੇ ਹੋਏ ਜੋਗੀਆਂ ਦੀਆਂ ਸਾਰੀਆਂ ਮੱਤਾਂ ਜਾਂ ਸੁਣਾ ਜਾ ਸੁਣਾ ਕਿ ਪ੍ਰਭੂ ਦਾ ਦਰਬਾਰ ਮੈਂ ਕਿਵੇਂ ਜਾ ਕੇ ਵੇਖਾਂ। ਅੱਗੈ ਸੱਚਾ ਸੱਚ ਨਾਏ ਨਿਰਭਉ ਭੈ ਵਿਣਸਾਰ। ਇਹਨਾਂ ਸਾਰੇ ਉਦਮਾਂ ਦੇ ਸਾਹਮਣੇ ਇੱਕੋ ਹੀ ਸੁਚੱਜੀ ਮੱਤ ਹੈ ਕਿ ਸਦਾ ਕਾਇਮ ਰਹਿਣ ਵਾਲਾ ਪ੍ਰਭੂ ਜੋ ਨਿਰਭਉ ਹੈ, ਜਿਸ ਨੂੰ ਕਿਸੇ ਦਾ ਡਰ ਨਹੀਂ ਤੇ ਜੋ ਸਾਰੇ ਜਗਤ ਦਾ ਮੂਲ ਹੈ, ਨਾਮ ਸਿਮਰਨ ਦੀ ਰਾਹੀਂ ਹੀ ਮਿਲਦਾ ਹੈ। ਹੋਰ ਕੱਚੀ ਮੱਤੀ ਕੱਚ ਪਿੱਚ ਅੰਧਿਆ ਅੰਧ ਵਿਚਾਰ। ਸਿਮਰਨ ਤੋਂ ਬਿਨਾਂ ਹੋਰ ਸਾਰੀਆਂ ਮੱਤਾਂ ਕੱਚੀਆਂ ਹਨ, ਹੋਰ ਸਾਰੇ ਉਦਮ ਕੱਚੇ ਪਿੱਲੇ ਹਨ। ਸਿਮਰਨ ਤੋਂ ਖੁੰਝੇ ਹੋਏ ਅੰਨ੍ਹਿਆਂ ਦੇ ਅੰਨ੍ਹੇ ਟਟੋਲੇ ਹੀ ਹਨ। ਨਾਨਕ ਕਰਮੀ ਬੰਦਗੀ ਨਦਰ ਲੰਘਾਏ ਪਾਰ। ਹੇ ਨਾਨਕ, ਇਹ ਸਿਮਰਨ ਪ੍ਰਭੂ ਦੀ ਮਿਹਰ ਨਾਲ ਮਿਲਦਾ ਹੈ। ਪ੍ਰਭੂ ਪਰਮਾਤਮਾ ਆਪਣੀ ਮਿਹਰ ਦੀ ਨਜ਼ਰ ਨਾਲ ਹੀ ਸੰਸਾਰ ਸਾਗਰ ਤੋਂ ਪਾਰ ਲੰਘਾਉਂਦਾ ਹੈ। ਗੁਰੂ ਨਾਨਕ ਪਾਤਸ਼ਾਹ ਵੀ ਇਸ ਸ਼ਲੋਕ ਵਿੱਚ ਇਉਂ ਹੀ ਸਮਝਾ ਰਹੇ ਹਨ ਕਿ ਬੰਦਿਆ, ਤੇਰਾ ਨਾਮ ਜਪਣ ਤੋਂ ਬਿਨਾਂ ਛੁਟਕਾਰਾ ਨਹੀਂ ਹੋ ਸਕਦਾ। ਹੋਰ ਕੱਚੀ ਮੱਤੀ ਕੱਚ ਪਿੱਚ ਅੰਧਿਆਂ ਅੰਧ ਵਿਚਾਰ।
ਨਾਨਕ ਕਰਮੀ ਬੰਦਗੀ ਨਦਰ ਲੰਘਾਏ ਪਾਰ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਗੁਰੂ ਪਿਆਰਿਓ, ਅੱਜ ਆਪਾਂ ਧੰਨ ਧੰਨ ਸ੍ਰੀ ਗੁਰੂ ਗ੍ਰੰਥ ਸਾਹਿਬ ਮਹਾਰਾਜ ਜੀ ਦੇ ਪਾਵਨ ਅੰਗ ਬਾਰਾਂ ਸੌ ਇਕਤਾਲੀ ਦੀ ਵਿਆਖਿਆ ਦੇ ਪਾਠ ਸਰਵਣ ਕੀਤੇ ਹਨ। ਕੱਲ੍ਹ ਨੂੰ ਆਪਾਂ ਧੰਨ ਧੰਨ ਸ੍ਰੀ ਗੁਰੂ ਗ੍ਰੰਥ ਸਾਹਿਬ ਮਹਾਰਾਜ ਜੀ ਦੇ ਪਾਵਨ ਅੰਗ ਬਾਰਾਂ ਸੌ ਬਿਆਲੀ ਦੀ ਵਿਆਖਿਆ ਦੇ ਪਾਠ ਸਰਵਣ ਕਰਾਂਗੇ। ਭੁੱਲ ਚੁੱਕ ਦੀ ਖਿਮਾ ਗੁਰੂ ਸੰਗਤ ਬਖਸ਼ਣ ਯੋਗ ਹੈ ਜੀ। ਹੋਈਆਂ ਬੇਅੰਤ ਬੇਅੰਤ ਭੁੱਲਾਂ ਦੀ ਮੁਆਫੀ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।